ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਮੇਰੀ ਇੱਧਰ ਅੱਖ ਦੇ ਵਿੱਚ ਥੋੜ੍ਹੀ ਪ੍ਰੋਬਲਮ ਹੈ, ਇਸ ਕਰਕੇ ਹੈ ਨਾ ਵੀਡੀਓ ਵੀ ਪ੍ਰੋਪਰ ਨਹੀਂ ਲੈ ਕੇ ਆ ਰਿਹਾ ਤੇ ਥੋੜ੍ਹਾ ਇਸ ਕਰਕੇ ਮੈਂ ਕਾਫੀ ਦਿਨ ਹੋ ਗਏ ਵੀਡੀਓਆਂ ਨਹੀਂ ਆ ਰਹੀਆਂ ਤੇ ਕਿਉਂਕਿ ਇੱਥੇ ਪਤਾ ਨਹੀਂ ਇਹਦੇ ਵਿੱਚ ਕੀ ਗੱਲ ਹੋਈ ਆ, 2-3 ਦਿਨ ਹੋ ਗਏ ਰੈੱਡ ਹੋਈ ਪਈ ਆ। ਤੇ ਗੱਲ ਵਰਕ ਪਰਮਿਟ ਦੇ ਉੱਪਰ ਬਹੁਤ ਜ਼ਿਆਦਾ ਇਨਕੁਆਰੀ ਆ ਰਹੀ, ਸਵਾਲ ਆ ਰਹੇ ਆ ਕਿ ਵਰਕ ਪਰਮਿਟ ਤੇ ਜੇ ਆ ਵੀ ਜਾਂਦੇ, ਕੰਪਨੀ ਕੰਮ ਦਊਗੀ? ਅਸੀਂ ਸੁਣਿਆ ਇੰਗਲੈਂਡ ਦੇ ਵਿੱਚ ਕੰਮ ਨਹੀਂ ਮਿਲਦਾ। ਦੇਖੋ, ਇੰਗਲੈਂਡ ਦੇ ਵਿੱਚ ਇਹ ਬਹੁਤ ਰੌਲਾ ਚੱਲਦਾ ਆ ਕਿ ਵੀਜ਼ਾ ਤਾਂ ਲੱਗ ਜਾਂਦਾ, ਵੀਜ਼ਾ ਲੈਣਾ ਕੋਈ ਵੱਡੀ ਗੱਲ ਨਹੀਂ, ਪਰ ਆ ਕੇ ਉੱਥੇ ਕੰਪਨੀਆਂ ਫੇਕ ਹੁੰਦੀਆਂ, ਕੰਪਨੀਆਂ ਹੀ ਨਹੀਂ ਹੁੰਦੀਆਂ ਤੇ ਜਾਂ ਕੰਪਨੀਆਂ ਹੁੰਦੀਆਂ ਨਹੀਂ ਜਾਂ ਫੇਕ ਹੁੰਦੀਆਂ, ਡੰਮੀ ਕੰਪਨੀਆਂ ਹੁੰਦੀਆਂ, ਕੰਮ ਨਹੀਂ ਦਿੰਦੀਆਂ ਹੈਗੀਆਂ, ਧੱਕੇ ਖਾਣੇ ਪੈਂਦੇ ਆ, ਬੰਦੇ ਧੱਕੇ ਖਾਂਦੇ ਆ ਤੇ ਠੀਕ ਹੈ ਜੀ। ਤੇ ਫਿਰ ਮਹਿੰਗਾਈ ਇੰਨੀ ਆ, ਖਰਚੇ ਨਹੀਂ ਪੂਰੇ ਹੁੰਦੇ, ਕਮਰੇ ਨਹੀਂ ਮਿਲਦੇ, ਘਰ ਨਹੀਂ ਮਿਲਦੇ ਹੈਗੇ। ਤੇ ਦੇਖੋ, ਇਹ ਗੱਲ ਸੱਚ ਆ, ਪਰ ਇਹ ਵੀ ਕਹਿ ਦੇਣਾ ਕਿ ਜੇ ਕੁਛ ਕੇਅਰ ਹੋਮ ਦੀਆਂ ਕੰਪਨੀਆਂ ਫੇਕ ਸੀਗੀਆਂ, ਫਰਾਡ ਸੀਗੀਆਂ, ਜਾਂ ਕੁਛ ਹੋਰ ਕੰਪਨੀਆਂ ਫਰਾਡ ਸੀਗੀਆਂ ਤੇ ਜਿਹੜੀਆਂ ਫੇਕ ਲੋਕਾਂ ਨੇ ਕੰਪਨੀਆਂ, ਏਜੰਟਾਂ ਨੇ ਖੋਲ੍ਹ ਲਈਆਂ ਸੀਗੀਆਂ, ਇਹਦਾ ਮਤਲਬ ਇਹ ਥੋੜ੍ਹਾ ਆ ਕਿ ਪੂਰਾ UK, ਪੂਰਾ ਇੰਗਲੈਂਡ ਹੀ ਫਰਾਡ ਆ। ਇੱਥੇ ਹਜ਼ਾਰਾਂ ਲੱਖਾਂ ਕੰਪਨੀਆਂ ਆ, ਉਹ ਸਾਰਿਆਂ ਦੀਆਂ ਸਾਰੀਆਂ ਫਰਾਡ, ਸਾਰੀਆਂ ਫੇਕ ਆ। ਨਹੀਂ, ਦੇਖੋ, ਕੁਛ ਕੰਪਨੀਆਂ, ਕੁਛ ਗਿਣਤੀ ਦੀਆਂ ਕੰਪਨੀਆਂ ਫਰਾਡ ਆ, ਨਾ ਕਿ ਪੂਰਾ UK, ਪੂਰਾ ਇੰਗਲੈਂਡ ਫਰਾਡ ਆ। ਸਾਡੇ ਕੀ ਆ, ਹੁਣ 6-7 ਸ਼ਹਿਰਾਂ ਦੇ ਵਿੱਚ ਕੰਮ ਨਹੀਂ ਮਿਲਦਾ, ਜਿੱਥੇ ਲੱਖਾਂ ਦੇ ਹਿਸਾਬ ਨਾਲ ਸਟੂਡੈਂਟ ਆ ਗਿਆ ਆ ਪੂਰੇ ਵਰਲਡ ਦਾ, ਇਕੱਲੇ ਇੰਡੀਆ ਦਾ ਨਹੀਂ, ਪੂਰੇ ਵਰਲਡ ਦਾ। ਇੰਡੀਅਨ ਸਟੂਡੈਂਟ ਵੀ ਬਹੁਤ ਜ਼ਿਆਦਾ ਆ। ਲੈਸਟਰ, ਬਰਮਿੰਘਮ, ਜਿਨ੍ਹਾਂ ਵਿੱਚ ਸਭ ਤੋਂ ਵੱਡੇ ਸ਼ਹਿਰ, ਪੰਜ ਛੇ ਸ਼ਹਿਰ ਆਉਂਦੇ ਸਭ ਤੋਂ ਵੱਡੇ, ਜਿਨ੍ਹਾਂ ਵਿੱਚ ਲੰਡਨ, ਬਰਮਿੰਘਮ, ਲੈਸਟਰ, ਲੀਵਰਪੂਲ, ਬ੍ਰੈਡਫੋਰਡ ਤੇ ਲੀਡ ਹੋ ਗਿਆ, ਮਾਨਚੈਸਟਰ ਹੋ ਗਿਆ, ਇੱਦਾਂ ਦੇ ਪੰਜ ਛੇ ਸ਼ਹਿਰ ਆ ਜਿੱਥੇ ਸਟੂਡੈਂਟ ਬਹੁਤ ਜ਼ਿਆਦਾ ਆ ਗਏ ਆ ਤੇ ਉੱਥੇ ਕੰਮ ਮਿਲਣਾ ਬਹੁਤ ਮੁਸ਼ਕਲ ਆ। ਪਰ ਪੂਰੇ ਇੰਗਲੈਂਡ 'ਚ ਨਹੀਂ ਕੰਮ ਮਿਲਦਾ, ਪੂਰੇ ਇੰਗਲੈਂਡ 'ਚ ਕੰਮ ਹੈ ਨਹੀਂ ਗਾ, ਪੂਰੇ UK ਦੇ ਵਿੱਚ ਕੰਮ ਹੈ ਨਹੀਂ, ਉਹ ਗੱਲ ਗਲਤ ਆ। ਬਾਕੀ ਜਗ੍ਹਾ ਕੋਈ ਪ੍ਰੋਬਲਮ ਨਹੀਂ, ਕੰਮ ਆਰਾਮ ਨਾਲ ਮਿਲਦੇ ਆ। ਜਿੱਥੇ ਪ੍ਰੋਬਲਮ ਹੈਗੀ ਆ, ਜੇ ਤੁਸੀਂ ਲੰਡਨ 'ਚ ਆਉਂਦੇ ਆ, ਬਰਮਿੰਘਮ 'ਚ ਆਉਂਦੇ ਆ, ਲੈਸਟਰ 'ਚ ਆਉਂਦੇ ਆ, ਲੀਵਰਪੂਲ 'ਚ ਆਉਂਦੇ ਆ ਜਾਂ ਲੀਡ ਬ੍ਰੈਡਫੋਰਡ 'ਚ ਆਉਂਦੇ, ਮਾਨਚੈਸਟਰ 'ਚ ਆਉਂਦੇ ਆ ਤੇ ਇੱਕ ਅੱਧੇ ਇੱਦਾਂ ਦੇ ਹੋਰ ਸ਼ਹਿਰ ਆ ਜਿੱਥੇ ਯੂਨੀਵਰਸਿਟੀਆਂ ਸਭ ਤੋਂ ਜ਼ਿਆਦਾ ਸਟੂਡੈਂਟ ਆਇਆ ਆ। ਦੇਖੋ, ਹੁਣ ਇੱਕ ਸ਼ਹਿਰ ਦੇ ਵਿੱਚ ਮੰਨ ਲਓ ਕਿ 1 ਲੱਖ ਬੰਦੇ ਦੀ ਜ਼ਰੂਰਤ ਹੈ ਕੰਮ ਦੀ ਜਾਂ 1 ਲੱਖ ਸ਼ੌਪ ਆ, ਪਰ ਬੰਦਾ ਉੱਥੇ 3 ਲੱਖ ਪਹੁੰਚ ਗਿਆ ਆ ਤੇ ਤੁਸੀਂ ਸਮਝੋ ਕਿ ਉਹ ਉੱਥੇ ਔਖਾ ਹੁੰਦਾ ਆ। ਜਿੱਥੇ ਸਟੂਡੈਂਟ ਜ਼ਿਆਦਾ, ਨੌਕਰੀਆਂ ਉੱਥੇ ਮਿਲਣ 'ਚ ਪ੍ਰੋਬਲਮ ਪੈ ਰਹੀ ਆ, ਕਿਉਂਕਿ ਉੱਥੇ ਆਲਰੇਡੀ ਸਾਰੀਆਂ ਜੋਬਾਂ, ਸਾਰੇ ਕੰਮ ਬੁੱਕ ਹੋ ਚੁੱਕੇ ਆ। ਇੱਕ ਕੰਮ ਲੈਣ ਵਾਸਤੇ 10 ਜਣੇ ਪਿੱਛੇ ਖੜ੍ਹੇ ਆ, ਪਰ ਕੰਮ ਵਾਲਿਆਂ ਕੋਲ ਬੰਦੇ ਪੂਰੇ ਆ।
ਇਸ ਕਰਕੇ ਪੂਰੇ ਇੰਗਲੈਂਡ ਦੇ ਵਿੱਚ ਇਹ ਪ੍ਰੋਬਲਮ ਨਹੀਂ ਹੈਗੀ, ਪੂਰੇ UK ਦੇ ਵਿੱਚ ਇਹ ਪ੍ਰੋਬਲਮ ਨਹੀਂ ਹੈਗੀ, ਕੁਛ ਇਲਾਕਿਆਂ ਦੇ ਵਿੱਚ ਇਹ ਪ੍ਰੋਬਲਮ ਆ। ਇਸ ਕਰਕੇ ਸਾਡੇ ਲੋਕ ਪੂਰੇ ਪੂਰੇ ਜੇ ਕੰਮ ਨਹੀਂ ਮਿਲਦਾ ਤੇ ਉਹਨੇ ਪੂਰੇ UK ਨੂੰ, ਪੂਰੇ ਇੰਗਲੈਂਡ ਨੂੰ ਬਦਨਾਮ ਕਰ ਦੇਣਾ। ਜੇ ਕੁਛ ਕੰਪਨੀਆਂ ਫਰੋਡ ਆ, ਉਹਨੇ ਪੂਰੀਆਂ ਸਾਰੀਆਂ ਕੰਪਨੀਆਂ ਨੂੰ ਹੀ ਇਹ ਬਦਨਾਮ ਕਰ ਦੇਣਾ। ਸਾਡੇ ਲੋਕਾਂ 'ਚ ਇਹ ਪ੍ਰੋਬਲਮ ਬਹੁਤ ਆ। ਠੀਕ ਹੈ ਜੀ, ਇਹ ਜਾਣਕਾਰੀ ਦੇਣੀ ਸੀ। ਕੰਮ ਹੈਗੇ ਆ, ਪੂਰੇ UK ਦੇ ਵਿੱਚ ਕੰਮ ਮਿਲਦਾ ਆ, ਪੂਰੇ ਇੰਗਲੈਂਡ 'ਚ ਕੰਮ ਮਿਲਦਾ ਆ, ਕੁਛ ਪੰਜ ਛੇ ਸ਼ਹਿਰ ਛੱਡ ਕੇ। ਠੀਕ ਹੈ ਜੀ, ਤੇ ਬਾਕੀ ਫਰੋਡ ਕੰਪਨੀਆਂ ਕੁਛ ਹੈਗੀਆਂ ਆ, ਪਰ ਸਾਰੀਆਂ ਫਰੋਡ ਨਹੀਂ ਹੈਗੀਆਂ। ਓਕੇ ਜੀ, ਬਾਕੀ thank you.